ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤਾਂ ਵੀਰਾਂ ਨੂੰ ਬੇਨਤੀ ਆ ਵੀ ਇਸ ਵੀਡੀਓ ਨੂੰ ਜਿੰਨਾ ਹੋ ਸਕਦਾ ਸ਼ੇਅਰ ਕਰਿਓ, ਕਿਉਂਕਿ ਆਪਾਂ ਚਾਹੁੰਦੇ ਆ ਵੀ ਬਾਈ ਸਾਰੀਆਂ ਸੰਸਥਾਵਾਂ ਦੇ ਸਿਸਟਮ, ਚਲੋ ਸਾਡੇ ਮੁਤਾਬਕ ਤਾਂ ਨਹੀਂ ਬਣ ਸਕਦੇ, ਪਰ ਇੰਜ ਦੇ ਜ਼ਰੂਰ ਬਣਨ, ਕਿਉਂਕਿ ਚਾਹੀਦੇ ਆ। ਕਿਉਂਕਿ ਜਦੋਂ ਕੋਈ ਸੰਸਥਾ ਨੂੰ ਬਦਨਾਮ ਕਰਦਾ ਨਾ ਬਾਈ, ਦਿਲੋਂ ਦੁੱਖ ਲੱਗਦਾ। ਅਸੀਂ ਵੀ ਸੰਸਥਾ ਚਲਾਉਂਦੇ ਆ। ਤੇ ਅੱਜ ਆਪਾਂ ਵੀਡੀਓ ਬਣਾ ਰਹੇ ਆ ਜੋ ਕਿ ਸੇਵਾ ਨੰਬਰ 79 ਆਪਣੇ ਗਰੁੱਪ ਦੇ ਵਿੱਚ ਚੱਲ ਰਹੀ ਸੀਗੀ। ਬਾਈ, ਕੈਮਰਾ ਲਿਆ ਲਾਗੇ। ਸਭ ਤੋਂ ਪਹਿਲਾਂ ਤੁਸੀਂ ਦੇਖ ਲਓ ਵੀ ਭਾਈ ਜਿਹੜੀ ਸੇਵਾ ਆਈ ਆ, ਠੀਕ ਹੈ ਨਾ ਜੀ? ਸੇਵਾ ਨੰਬਰ 79, ਹਰਨੇਕ ਸਿੰਘ ਆ, ਸਾਰੀ ਡਿਟੇਲ ਦਿੱਤੀ ਹੋਈ ਆ। ਤੇ ਆ ਮੇਰੇ ਵੀਰ ਚੈੱਕ ਕਰੋ, 14 ਤਰੀਕ ਨੂੰ ਸੇਵਾ ਚਾਲੂ ਹੋਈ ਸੀਗੀ। ਫੋਨ ਨੰਬਰ ਨਾਲ ਦਿੱਤੇ ਹੋਏ ਜਿਹਨਾਂ ਨੇ ਸੇਵਾ ਪਾਈ ਆ, ਸਾਰੇ ਦਿਖਾ ਦੇ ਬਾਈ, ਇਧਰੋਂ ਵੀ ਦਿਖਾ ਦੇ, ਕਿਉਂਕਿ ਸੰਸਥਾ ਜਿਹੜੀ ਆ ਨਾ ਬਹੁਤ, ਇਹ ਗੁਰੂ ਦਾ ਗੋਲਕ ਤੇ ਗਰੀਬ ਦਾ ਮੂੰਹ ਇੱਕ ਬਰਾਬਰ ਹੁੰਦੀ ਆ। ਇਹਨੂੰ ਜਦੋਂ ਲੋਕੀ ਬਦਨਾਮ ਕਰਦੇ ਨਾ, ਬੜਾ ਦੁੱਖ ਲੱਗਦਾ ਹੈ ਕਿ ਨਹੀਂ ਜੀ? ਚੈੱਕ ਕਰੋ ਸਾਰੇ ਜਾਣੇ। ਹੋ ਸਕਦਾ ਫੋਨ ਨੰਬਰ ਨਾਲ ਕਿਸੇ ਦਾ ਨਾਮ ਨਾ ਮੈਚ ਹੋਵੇ, ਕਿਉਂਕਿ ਕਈ ਵਾਰੀ ਵਿੱਚ ਮਿਸਟੇਕ ਹੋ ਜਾਂਦੀ ਆ। ਤੇ ਚੈੱਕ ਕਰ ਲਓ ਸਾਰੇ ਜਾਣੇ ਮੇਰੇ ਵੀਰ। ਇਸ ਲਈ ਆਪਾਂ ਫੋਨ ਨੰਬਰ ਹੁਣ ਹਰੇਕ ਦਾ ਲਿਖਣਾ ਸ਼ੁਰੂ ਕਰ ਦਿੱਤਾ। ਨਾਮ ਜਿਹੜਾ ਤੁਸੀਂ ਆਪਣੇ WhatsApp 'ਚ ਭਰਿਆ ਆ, ਉਹ ਲਿਖਿਆ ਹੁੰਦਾ, ਠੀਕ ਹੈ ਜੀ। ਇੱਧਰ ਦਿਖਾ ਦਿਓ। ਹੋਰ ਜੀ, ਕੀ ਹਾਲ ਹੈ ਜੀ? ਤੇ ਆਹ ਸਾਰਾ ਹਿਸਾਬ ਆ ਜੀ, ਠੀਕ ਹੈ ਜੀ। ਆਪਣੇ ਕੋਲ ਆਏ ਆ 33,699 ਰੁਪਈਏ। ਇੱਦਾਂ ਵੀ ਸੇਵਾ ਤਾਂ 22 ਤਰੀਕ ਨੂੰ ਬੰਦ ਹੋ ਗਈ ਸੀ, ਉਸ ਤੋਂ ਬਾਅਦ ਵੀ ਕਈਆਂ ਨੇ ਪਾਏ ਆ, ਉਹ ਆਪਾਂ ਸਕਰੀਨਸ਼ਾਟ ਵਿੱਚ ਲਾ ਦੇਣਾ ਅਕਾਊਂਟ ਦਾ। ਤੇ 33,699 ਰੁਪਏ, 32,300 ਆਪਾਂ ਸੇਵਾ ਦੇ ਆਏ ਸੀਗੇ, ਠੀਕ ਹੈ ਜੀ। 1399 ਰੁਪਈਏ ਗਰੁੱਪ ਫੰਡ 'ਚ ਜਮ੍ਹਾਂ ਹੋ ਗਏ। ਆਪਣਾ ਸਿਸਟਮ ਇਹ ਹੁੰਦਾ ਵੀ ਅਸੀਂ ਅਕਾਊਂਟ ਸਟੇਟਮੈਂਟ ਦੇਖਣੀ ਹੁੰਦੀ ਹੈ। ਇੱਧਰ ਦਿਖਾ। ਅਸੀਂ ਅਕਾਊਂਟ ਸਟੇਟਮੈਂਟ ਦੇਖਣੀ ਹੁੰਦੀ ਆ ਵੀ ਸਾਨੂੰ ਇੰਨੀ ਤਰੀਕ ਤੋਂ ਇੰਨੀ ਤਰੀਕ ਤੱਕ ਕਿੰਨੇ ਪੈਸੇ ਖਾਤੇ 'ਚ ਆਏ ਆ। ਹੁਣ ਇਹਦੇ 'ਚ ਸਾਡੇ ਕੋਲ 5815 ਰੁਪਏ ਦੇ ਸਕਰੀਨਸ਼ਾਟ ਨਹੀਂ ਆਏ, ਠੀਕ ਹੈ ਨਾ ਜੀ? ਆਹ ਦਿਖਾ ਦੇ ਮਾੜਾ ਜਿਹਾ। ਇਹ ਪੈਸੇ ਵਧੇ ਹੋਏ ਆ ਸੇਵਾ 'ਚ, ਠੀਕ ਹੈ ਨਹੀਂ ਜੀ? ਕਿਉਂਕਿ ਜੇ ਆਪਾਂ ਇਕੱਲੇ ਸਕਰੀਨਸ਼ਾਟਾਂ ਤੇ ਦੇਖੀਏ ਤਾਂ 27,884 ਆ, ਪਰ ਸਾਡੇ ਕੋਲ 5815 ਰੁਪਏ ਹੋਰ ਪਲੱਸ ਆਏ ਆ, ਜਿਹੜੇ ਕਿ ਲੋਕਾਂ ਨੇ ਗੁਪਤ ਸੇਵਾ ਪਾਈ ਆ। ਉਹ ਨਾ ਪਾਇਆ ਕਰੋ ਭਾ, ਸਕਰੀਨਸ਼ਾਟ ਪਾ ਦਿਆ ਕਰੋ। 33,699 ਰੁਪਈਆ ਟੋਟਲ ਹੋ ਗਿਆ, ਠੀਕ ਆ ਜੀ। ਤੇ 32,300 ਅਸੀਂ ਸੇਵਾ ਦੇ ਆਏ ਸੀ, ਉਸ ਤੋਂ ਬਾਅਦ ਵੀ ਲੋਕਾਂ ਨੇ ਪੈਸੇ ਪਾ ਦਿੱਤੇ, ਕਿਉਂਕਿ ਤੁਹਾਨੂੰ ਪਤਾ ਵੀਰਾਂ ਨੂੰ ਜਿੰਨਾ ਮਰਜ਼ੀ ਰੋਕੋ, ਜਦੋਂ ਸੇਵਾ ਪਾਉਣੀ ਹੁੰਦੀ ਉਦੋਂ ਪਾਉਂਦੇ ਨਹੀਂ, ਬਾਅਦ ਚ ਪਾਉਂਦੇ ਆ, ਠੀਕ ਆ ਜੀ। ਤੇ ਉਸ ਤੋਂ ਬਾਅਦ 1399 ਰੁਪਏ, ਇੱਧਰ ਦਿਖਾ ਦੇ, 1399 ਰੁਪਈਏ ਜਿਹੜੇ ਆ cash save in group fund, ਠੀਕ ਆ ਜੀ। ਕਿਉਂਕਿ ਉਹ ਸੇਵਾ ਦੇਣ ਤੋਂ ਬਾਅਦ ਆਏ ਤਾਂ ਆਪਾਂ ਅਗਲੇ ਨੂੰ, ਸਾਨੂੰ ਕਿਹੜਾ ਸੁਪਨਾ ਆਉਣਾ ਸੀ ਵੀ ਬਾਅਦ ਚ ਕਿਸੇ ਨੇ ਪਾਉਣੇ ਆ, ਜਦ ਆਪਾਂ ਸੇਵਾ ਬੰਦ ਕਰ ਦਿੱਤੀ। ਆ 27/4/25 ਅੱਜ ਦੇ ਦਿਨ ਹਿਸਾਬ ਕੀਤਾ, 1399 ਰੁਪਈਏ ਗਰੁੱਪ ਫੰਡ 'ਚ ਜੁੜ ਗਏ। 99,120 ਰੁਪਈਏ ਸੀਗੇ, 1,00,519 ਰੁਪਈਏ ਬ੍ਰਦਰ ਗਰੁੱਪ ਦੇ ਗਰੁੱਪ ਫੰਡ ਦੇ ਵਿੱਚ 1,00,519 ਰੁਪਈਏ ਪਏ ਆ, ਠੀਕ ਆ ਜੀ। ਤੇ ਮੇਰੇ ਵੀਰਾਂ ਨੂੰ ਇਹ ਬੇਨਤੀ ਆ ਵੀ ਭਾਈ ਸਕਰੀਨਸ਼ਾਟ ਜ਼ਰੂਰ ਪਾਇਆ ਕਰੋ। ਬਾਕੀ ਜਿਹਦਾ ਨਹੀਂ ਲਿਖ ਹੋਇਆ, ਉਹ ਕਿਰਪਾ ਕਰਕੇ ਆਪਣਾ ਜਿਹੜਾ ਸਕਰੀਨਸ਼ਾਟ ਨੋਟ ਕਰਵਾ ਦਿਓ, ਠੀਕ ਹੈ ਨਾ ਜੀ? ਉਨੇ ਫਿਰ ਸਾਡੇ ਵਧੇ ਪੈਸੇ ਜਿਹੜੇ ਆ ਉਹ ਕਵਰਿੰਗ 'ਚ ਆ ਜਾਣਗੇ। ਪਰ ਸਾਡੇ ਵੀਰ ਲਿਖਾਉਂਦੇ ਨਹੀਂ ਹੈਗੇ, ਇਦਾਂ ਨਾ ਕਰਿਆ ਕਰੋ। ਗੁਪਤ ਸੇਵਾ ਵਾਲਾ ਕਾਹਦਾ ਰੌਲਾ ਯਾਰ, ਜਦ ਆਪਾਂ ਸੇਵਾ ਕਰਦੇ ਆ ਤਾਂ ਸੇਵਾ ਤਾਂ ਸੇਵਾ ਹੀ ਆ ਨਾ, ਉਹ ਤਾਂ ਲਿਖਾਵਾਂਗੇ ਆਪਾਂ, ਉਹ 'ਚ ਕਾਹਦਾ ਘਾਟਾ, ਸਾਡਾ ਹਿਸਾਬ ਸਿੱਧਾ ਹੋ ਜਾਂਦਾ। ਹੁਣ 5800 ਰੁਪਈਆ ਵਧਿਆ ਹਨਾ, 5800 ਰੁਪਈਆ ਕਹਿਣ ਮੂੰਹ ਨਾਲ ਕਹਿ ਲੈਣਾ ਹੁੰਦਾ, ਹੈ ਨਾ? ਤੇ ਜੇ ਆਪਾਂ ਇਕੱਲੀ ਸਕਰੀਨਸ਼ਾਟ ਦੇ ਹਿਸਾਬ ਨਾਲ ਸੇਵਾ ਦੇ ਆਈਏ ਤਾਂ ਉਹ 5800। ਪਰ ਨਹੀਂ, ਇਮਾਨਦਾਰੀ ਹੀ ਬ੍ਰਦਰ ਗਰੁੱਪ ਦੀ ਪਹਿਚਾਣ ਆ, ਸੱਚਾਈ ਹੀ ਬ੍ਰਦਰ ਗਰੁੱਪ ਦੀ ਪਹਿਚਾਣ ਆ। ਸੋ ਵੀਰਾਂ ਨੂੰ ਬੇਨਤੀ ਆ, ਧਿਆਨ ਰੱਖਿਆ ਕਰੋ ਵੀ ਭਾਈ ਆਪਣਾ ਸਕਰੀਨਸ਼ਾਟ ਜ਼ਰੂਰ ਪਾਓ। ਧੰਨਵਾਦ ਜੀ।